ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੀਜੇਪੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਪ੍ਰਵਿੰਦਰ ਘੁਮਾਨ ਜੀ ਪਹੁੰਚੇ ਹਨ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਬਾਬਾ। ਅਤੇ ਇਸ ਮੌਕੇ ਤਸਵੀਰਾਂ ਦੇਖ ਸਕਦੇ ਹੋ, ਪਰਵਿੰਦਰ ਘੁਮਾਨ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸ਼੍ਰੀ ਮਹਾਂਦੇਵ ਕਾਵੜ ਸੰਘ ਵੱਲੋਂ ਜੋ ਸ਼ਿਵਰ ਬਾਲਦ ਕੈਂਚੀਆਂ ਵਿੱਚ ਲਗਾਇਆ ਸੀ, ਇਸ ਮੌਕੇ ਤਸਵੀਰਾਂ ਵੀ ਦੇਖ ਸਕਦੇ ਹੋ। ਗੁਰਪ੍ਰੀਤ ਸਿੰਘ ਬਾਬਾ, ਉਹਨਾਂ ਦਾ ਵੀ ਸਨਮਾਨ ਸ਼੍ਰੀ ਮਹਾਂਦੇਵ ਕਾਵੜ ਸੰਘ ਵੱਲੋਂ ਕੀਤਾ ਜਾ ਰਿਹਾ। ਇਸ ਮੌਕੇ ਤੇ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਲਾਇਨਸ ਕਲੱਬ ਦੇ ਪ੍ਰਧਾਨ ਚਰਨਜੀਤ ਸਿੰਘ ਸੱਚਦੇਵਾ ਜੀ ਅਤੇ ਪ੍ਰਵਿੰਦਰ ਘੁਮਾਨ ਅਤੇ ਗੁਰਪ੍ਰੀਤ ਸਿੰਘ ਬਾਬਾ।
ਮੇਰਾ ਨਾਮ ਹੈ ਪਰਵਿੰਦਰ ਸਿੰਘ ਘੁਮਾਨ ਜੀ ਅਤੇ ਮੈਂ ਬੀਜੇਪੀ ਦਾ ਯੂਥ ਦਾ ਜ਼ਿਲ੍ਹੇ ਦਾ ਪ੍ਰਧਾਨ ਹੈਗਾ ਸੰਗਰੂਰ ਤੋਂ। ਹਾਂਜੀ।
ਸ਼੍ਰੀ ਮਹਾਂਦੇਵ ਕਾਵੜ ਸੰਘ ਵੱਲੋਂ ਸ਼ਿਵਰ ਲਾਇਆ ਗਿਆ, ਕੀ ਕਹੋਗੇ?
ਜੀ ਦੇਖੋ, ਅੱਜ ਸ਼੍ਰੀ ਸ਼੍ਰੀ ਸ਼ਿਵ ਮਹਾਂਦੇਵ ਕਾਵੜ ਸੰਘ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਜੋ ਅੱਜ ਇੱਥੇ ਲੰਗਰ ਲਗਾਇਆ ਗਿਆ ਗਾ, ਜਿਹਦੇ ਵਿੱਚ ਕਿ ਮੈਨੂੰ ਹਾਜ਼ਰੀ ਲਗਾਉਣ ਦਾ ਮਹਾਂਦੇਵ ਜੀ ਵੱਲੋਂ ਜੋ ਹੁਕਮ ਸੀਗਾ, ਉਹਦੇ ਅਨੁਸਾਰ ਅੱਜ ਕਾਵੜੀ ਜੋ ਇੱਥੇ ਬੈਠੇ ਸੀਗੇ ਲੰਗਰ ਦੇ ਵਿੱਚ, ਉਹਨਾਂ ਦੇ ਨਾਲ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਅਤੇ ਹਰ ਹਰ ਮਹਾਂਦੇਵ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਉਹ ਮੈਨੂੰ ਹਮੇਸ਼ਾ ਹੀ ਇੱਦਾਂ ਆਪਣੀ ਜੋ ਕਿਰਪਾ ਮੇਰੇ 'ਤੇ ਬਣਾ ਕੇ ਰੱਖਣ ਅਤੇ ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਮੈਨੂੰ ਸੇਵਾ ਲੈਣ ਦਾ ਜੋ ਮੌਕਾ ਉਹ ਦਿੰਦੇ ਰਹਿਣ।
ਹਾਂ, ਕਿਵੇਂ ਲੱਗੇ ਜਿਵੇਂ ਤੁਸੀਂ ਅੱਜ ਬੈਠੇ ਦੇਖਿਆ, ਪ੍ਰਬੰਧਾਂ ਨੂੰ ਲੈ ਕੇ ਕਿਵੇਂ ਦੇ?
ਦੇਖੋ, ਪ੍ਰਬੰਧਾਂ ਨੂੰ ਲੈ ਕੇ ਬਹੁਤ ਅੱਛਾ ਜੋ ਇੱਥੋਂ ਦਾ ਲੰਗਰ ਹੈ, ਜੋ ਆਪਣੇ ਸਤਪਾਲ ਗਰਗ ਜੀ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਜੋ ਲੰਗਰ ਦੀ ਜੋ ਸੇਵਾ ਜੋ ਚੱਲ ਰਹੀ ਹੈ, ਬਹੁਤ ਸੋਹਣਾ ਹਾਲ ਹੈ, ਜਿਹਦੇ ਵਿੱਚ ਪ੍ਰੋਪਰ ਗੱਦੇ ਲਗਾ ਕੇ ਕਾਵੜੀਆਂ ਦੇ ਲਈ ਬਹੁਤ ਅੱਛਾ ਜੋ ਪ੍ਰਬੰਧ ਇੱਥੇ ਕੀਤਾ ਗਿਆ।
ਕੀ ਨਾਮ ਹੈ ਜੀ?
ਚਰਨਜੀਤ ਸੱਚਦੇਵਾ ਜੀ, ਪ੍ਰਧਾਨ ਲਾਇਨ ਕਲੱਬ ਭਵਾਨੀਗੜ੍ਹ।
ਪ੍ਰਧਾਨ ਜੀ, ਅੱਜ ਕੀ ਕਹੋਗੇ ਜੋ ਸ਼ਿਵ ਕਾਵੜ ਸੰਘ ਵੱਲੋਂ ਲੰਗਰ?
ਇਹ ਸ਼ਿਵ ਕਾਵੜ ਸੰਘ ਵੱਲੋਂ ਇੱਥੇ ਸੇਵਾ ਲਾਈ ਹੋਈ ਹੈ। ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਪਰਮਾਤਮਾ ਕਰੇ ਇਹਨਾਂ ਦਿਨ ਤੋਂ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਬਹੁਤ ਅੱਛੀ ਸੇਵਾ ਕਰ ਰਹੇ ਨੇ, ਤੁਸੀਂ ਆਸ-ਪਾਸ ਦੇਖੋਗੇ। ਸਾਡਾ ਵੀ ਅੱਜ ਬਹੁਤ ਸਹਿਯੋਗ ਸੀਗਾ, ਅਸੀਂ ਆਏ ਇੱਥੇ, ਸਾਨੂੰ ਕਿਹਾ ਗਿਆ ਕਿ ਇੱਕ ਵਾਰੀ ਤੁਸੀਂ ਵਿਜ਼ਿਟ ਕਰੋ, ਦੇਖੋ, ਅਸੀਂ ਇੱਥੇ ਸੇਵਾ ਦਾ ਮੌਕਾ ਮਿਲਿਆ। ਸ਼ੰਕਰ ਭਗਵਾਨ ਦੀ ਕਿਰਪਾ ਨਾਲ ਬਹੁਤ ਅੱਛਾ ਫੀਲ ਹੋ ਰਿਹਾ ਜੀ ਅਤੇ ਮੇਰੇ ਕਲੱਬ ਵੱਲੋਂ ਮੈਂ ਇਹਨਾਂ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਦਾ ਕਿ ਤੁਸੀਂ ਐਂ ਤਰੱਕੀ ਕਰਦੇ ਰਹੋ, ਵਧੀਆ ਕਰਦੇ ਰਹੋ।
ਗੁਰਪ੍ਰੀਤ ਬਾਬਾ ਜੀ।
ਹਾਂ, ਗੁਰਪ੍ਰੀਤ ਬਾਬਾ ਜੀ, ਸ਼ਿਵ ਮਹਾਂਦੇਵ ਕਾਵੜ ਸੰਘ ਵੱਲੋਂ ਲੰਗਰ ਲਾਇਆ ਗਿਆ, ਕੀ ਕਹੋਗੇ?
ਬਿਲਕੁਲ ਜੀ, ਸ਼੍ਰੀ ਸ਼ਿਵ ਮਹਾਦੇਵ ਜੀ ਦੇ ਜਿਹੜੇ ਇਹਨਾਂ ਵੱਲੋਂ ਲੰਗਰ ਆ ਜਿਹੜਾ ਲਾਇਆ ਗਿਆ, ਸੋ ਸੰਗਤ ਵੱਲੋਂ ਸੇਵਾ ਦਿੱਤੀ ਗਈ ਸੀ, ਉਹ ਜ਼ਰੂਰ ਅਸੀਂ ਜਿਹੜੀ ਇੱਥੇ ਰਸਦ ਪਹੁੰਚਾਇਆ ਜੀ। ਸੋ
ਤੇ ਕਿਵੇਂ ਲੱਗੇ ਪ੍ਰਬੰਧਾਂ ਨੂੰ ਦੇਖ ਕੇ, ਕਿਵੇਂ
ਬਹੁਤ ਸੋਹਣਾ ਪ੍ਰਬੰਧ ਆ ਜੀ। ਆਏ ਸਾਲ ਅਸੀਂ ਆਪਣੇ ਭਰਾਵਾਂ ਨਾਲ ਪਹੁੰਚਦੇ ਆਏ ਅਤੇ ਆਏ ਸਾਲ ਇੱਥੇ ਆ ਕੇ ਜਿਹੜਾ ਦਰਸ਼ਨ ਕਰਦੇ ਹਾਂ ਜ਼ਰੂਰ ਅਤੇ ਬੜਾ ਚੰਗਾ ਲੱਗਦਾ, ਬੜਾ ਸੋਹਣਾ ਲੰਗਰ ਆ ਜਿਹੜਾ ਲਾਇਆ ਹੁੰਦਾ ਗਾ। ਸੋ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਇੱਥੇ ਆਏ ਸਾਲ ਲੰਗਰ ਦੀ ਜਿਹੜੀ ਉਹ ਆ ਕਰਦੇ ਆ।
ਵਿਵਸਥਾ ਸਫਾਈ ਨੂੰ ਲੈ ਕੇ ਕਿਵੇਂ ਲੱਗਦਾ ਪ੍ਰਬੰਧ?
ਬਹੁਤ ਸੋਹਣਾ ਪ੍ਰਬੰਧ ਆ ਜੀ, ਸਾਰੇ ਸਾਫ ਸਫਾਈ ਤੇ ਸੰਗਤ ਆ ਜਿਹੜੀ ਲੰਗਰ ਛਕ ਰਹੀ ਆ, ਬਹੁਤ ਸੋਹਣਾ ਲੱਗਦਾ ਜੀ।
ਜਿਵੇਂ ਤੁਸੀਂ ਅੱਜ ਕਾਵੜ ਸੰਘ ਦੇ ਵਿੱਚ ਭੋਲੇਨਾਥ ਦੇ ਵਿੱਚ ਬੈਠੇ ਹੋ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਲੱਗਿਆ?
ਬਹੁਤ ਚੰਗਾ ਲੱਗਿਆ ਜੀ, ਦਿਲ ਨੂੰ ਜਿਹੜੀ ਆ ਬਹੁਤ ਜ਼ਿਆਦਾ ਸ਼ਾਂਤੀ ਆਈ ਤੇ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਚੋਂ ਵਿਹਲੇ ਹੋ ਕੇ ਜਦੋਂ 10-20 ਮਿੰਟ ਕਿਸੇ ਪਰਮਾਤਮਾ ਦੇ ਘਰ ਵਿੱਚ ਆ ਕੇ ਬੈਠਦੇ ਆ ਤਾਂ ਬਹੁਤ ਸੋਹਣਾ ਚੰਗਾ ਲੱਗਦਾ ਜੀ।
ਤੁਹਾਨੂੰ ਚਾਹੀਦਾ ਵੀ ਇਹੋ ਜਿਹਾ ਆਪਾਂ ਨੂੰ ਲੰਗਰਾਂ ਦੀ ਜਿਵੇਂ ਅੱਜ ਉਰੇ ਤੁਹਾਨੂੰ ਵਿਵਸਥਾ ਲੱਗੀ ਵੀ ਇਹੋ ਜਿਹੇ ਹਰ ਸਾਲ ਕਿਵੇਂ ਲੱਗਦਾ ਹੈ?
ਬਿਲਕੁਲ ਜੀ, ਹਰ ਸਾਲ ਇਦਾਂ ਦੇ ਲੰਗਰ ਆ ਜਿਹੜੇ ਜ਼ਰੂਰ ਲੱਗਣੇ ਚਾਹੀਦੇ ਆ ਔਰ ਹਰ ਸਾਲ ਇੱਥੇ ਲੰਗਰ ਆ ਜਿਹੜਾ ਲਾਇਆ ਜਾਂਦਾ ਗਾ, ਬਹੁਤ ਚੰਗੀ ਗੱਲ ਆ ਜੀ, ਬਹੁਤ ਵਧੀਆ ਸੇਵਾ।